ਸ਼ੁਕਰ ਹੈ ਮਾਲਕਰ ਡਾਕਟਰ ਸਾਲਮੂ ਅਸੀਂ ਜਿੱਦਾਂ ਮਿਲ ਕੇ ਆਏ ਆਂ ਔਰ ਉਹਨਾਂ ਨੇ ਦੱਸਿਆ ਵੀ ਕੱਲ ਨਾਲੋਂ ਕਾਫੀ ਬੈਟਰ ਆ ਮਤਲਬ ਕੱਲ ਜਿੱਦਾਂ ਕੋਈ ਵੀ ਉਹਨਾਂ ਨੇ ਕੋਈ ਰਿਸਪੌਂਸ ਨਹੀਂ ਦਿੱਤਾ ਹੁਣ ਅੱਜ ਕਾਫੀ ਬੈਟਰ ਹੋਇਆ ਕਿਉਂਕਿ ਉਹਨਾਂ ਦੇ ਬੀਪੀ ਚ ਬੀਪੀ ਚ ਸੁਧਾਰ ਹੋਇਆ ਆ ਔਰ ਉਹਨਾਂ ਨੇ ਜਿੱਦਾਂ ਆਪ ਸਾਹ ਲੈਣਾ ਸ਼ੁਰੂ ਕੀਤਾ ਆ ਤੇ ਇਹ ਆ ਵੀ ਕੱਲ੍ਹ ਨਾਲੋਂ ਕਾਫੀ ਬੈਟਰ ਆ ਸੋ ਸਾਰਿਆਂ ਨੂੰ ਬੇਨਤੀ ਆ ਕਿ ਤੁਸੀਂ ਅਰਦਾਸਾਂ ਬੇਨਤੀਆਂ ਕਰੋ ਕਿ ਡਾਕਟਰ ਸਾਹਿਬ ਨੇ ਵੀ ਇਹੀ ਕਿਹਾ ਕਿ ਤੁਸੀਂ ਅਰਦਾਸ ਕਰੋ ਅਰਦਾਸ ਬਹੁਤ ਪਾਵਰ ਆ ਔਰ ਬਹੁਤ ਬੈਸਟ ਟਰੀਟਮੈਂਟ ਦੇ ਰਹੇ ਸੋ ਸਾਡੀ ਇਹੋ ਦੁਆ ਹੈ ਕਿ ਕਿਉਂਕਿ ਅੱਜ ਬਹੁਤ ਪੋਜ਼ਿਟਿਵ ਕੀਤਾ ਉਹਨਾਂ ਨੇ ਕਿਉਂਕਿ ਕੱਲ ਜਿੱਦਾਂ ਅਸੀਂ ਸਾਰੇ ਹੀ ਸਾਡੇ ਕੋਲ ਆਪਸ ਵਿੱਚ ਵੀ ਗੱਲਬਾਤ ਕਰਨ ਲਈ ਕੋਈ ਹੈ ਨਹੀਂ ਸੀਗਾ ਕਿ ਅਸੀਂ ਮਨ ਲਿਕ ਲੰਗੀ ਜਾਂ ਕਿਸੇ ਨੂੰ ਕੀ ਕਵਾਂਗੇ ਅਸੀਂ ਆਪਸ ਵਿੱਚ ਵੀ ਨਹੀਂ ਸੀ ਬੋਲਦੇ ਪਰ ਅੱਜ ਹੁਣ ਜਿੱਦਾਂ ਅਸੀਂ ਡਾਕਟਰ ਸਾਹਿਬ ਕੋਲ ਉੱਪਰ ਮਿਲ ਕੇ ਆਏ ਆਂ ਰਾਜਵੀਰ ਨੂੰ ਹੀ ਦੇਖ ਕੇ ਆਏ ਮੈਂ ਤੇ ਡਾਕਟਰ ਸਾਹਿਬ ਨੇ ਕਾਫੀ ਪੋਜ਼ਿਟਿਵ ਕੀਤਾ ਆ ਸੋ ਮਾਲ ਕਿਰਪਾ ਕਰਨਾ ਅੱਜ ਦੁਬਾਰਾ ਇੱਕ ਵਾਰ ਉਹ ਸੀਟੀ ਸਕੈਨ ਸਾਰਾ ਕਰਨਗੇ ਤੇ ਮਿਲਲਾ ਦਾ ਵੀ ਅਰਦਾਸਾਂ ਕੰਮ ਕਰ ਰਹੀਆਂ ਲੋਕਾਂ ਦੀ ਬਿਲਕੁਲ ਬਿਲਕੁਲ ਤੁਸੀਂ ਹਸਪੀਟਲ ਜਦੋਂ ਸਵੇਰੇ ਆਏ ਹੋ ਤੁਸੀਂ ਇੱਕ ਵੀਡੀਓ ਵੀ ਸਾਂਝੀ ਕੀਤੀ ਕਿ ਜਿਹੜੀ ਫੇਕ ਖਬਰਾਂ ਫਨਾਈਆਂ ਜਾ ਰਹੀਆਂ ਨੇ ਉਸ ਦੇ ਬਾਰੇ ਵੀ ਪਲੀਜ਼ ਉਹ ਇਹੀ ਸੀ ਕਿਉਂਕਿ ਦੇਖੋ ਮਿਲਲਾ ਦਾ ਕਿ ਬੜੀ ਜ਼ਰੂਰ ਤਾਂ ਸਾਨੂੰ ਆਪਾਂ ਨੂੰ ਕਿਉਂਕਿ ਉਹ ਬੜਾ ਵੱਡਾ ਇੱਕ ਕਲਾਕਾਰ ਆਰਟਿਸਟ ਆ ਇੱਕ ਬਾਹ ਦਾ ਪੁੱਤ ਆ ਬੱਚੇ ਆ ਉਹਦੇ ਸਾਰਾ ਪਰਿਵਾਰ ਤੇ ਬਿਲਾਂ ਦਾ ਕਿ ਕੋਈ ਐਸਾ ਵਿਲਾ ਹੋਣਾ ਚਾਹੀਦਾ ਵੀ ਜਿੱਥੇ ਤੁਸੀਂ ਆਪਣਾ ਸਵਾਰਥ ਛੱਡ ਕੇ ਮਤਲਬ ਇਹਨੂੰ ਹੀ ਖੜਦਾ ਕਹਿੰਦੇ ਆ ਹੋਰ ਖੜਦਾ ਮਤਲਬ ਇਹ ਨਹੀਂ ਕਿ ਤੁਸੀਂ ਹਰ ਜਗ੍ਹਾ ਵੀਜ਼ ਹੀ ਪਾ ਲਈ ਜਾਓ ਸੋ ਕਿਉਂਕਿ ਉਹ ਜਿਹੜਾ ਆਰ ਆਈ ਪੀ ਜਾਂ ਲੋਕ ਆਪਣੇ ਕੋਲੋਂ ਪੋਸਟਰ ਬਣਾ ਬਣਾ ਕੇ ਪਾਈ ਜਾ ਰਹੇ ਉਹ ਚੀਜ਼ਾਂ ਫਿਰ ਬਹੁਤ ਜ਼ਿਆਦਾ ਜਿਹੜੇ ਲੋਕ ਬਾਹਰ ਬੈਠੇ ਆ ਜਾਂ ਜਿਹੜੇ ਪਰਵਾਰਕ ਰਿਸ਼ਤੇਦਾਰ ਬਾਹਰ ਬੈਠੇ ਆ ਉਹਨਾਂ ਨੂੰ ਬਹੁਤ ਚੀਜ਼ਾਂ ਫਿਰ ਉਹ ਹਾਰਟ ਕਰਦੀਆਂ ਸੋ ਪਲੀਜ਼ ਬੇਨਤੀ ਆ ਜਿੱਦਾਂ ਅਸੀਂ ਥੋੜੀ ਅੰਦਰੋਂ ਹੀ ਹੋ ਕੇ ਆਏ ਸੋ ਕਾਫੀ ਬੈਟਰ ਆ ਜੇ ਤੁਸੀਂ ਅਰਦਾਸ ਬੇਨਤੀ ਸਾਰੇ ਰੱਖੋ ਤੁਹਾਡਾ ਵੀ ਬਹੁਤ ਧੰਨਵਾਦ ਸਾਰੇ ਇੱਕ ਖਬਰ ਮੋਰਿਸ ਕੇ ਸਾਹਮਣੇ ਆ ਰਹੀ ਸੀ ਜਿਸ ਵਿੱਚ ਕਹਿੰਸੀ ਕਿ ਕਲਾਕਾਰ ਸਾਰੇ ਇਹ ਵੀ ਨਿਰਣੇ ਲੈ ਰਹੇ ਕਿ ਅਗਰ ਕਿਸੇ ਬੈਟਰ ਟਰੀਟਮੈਂਟ ਦੇ ਲਈ ਕਿਸੇ ਹੋਰ ਸਿਟੀ ਤੇ ਲੈ ਕੇ ਜਾਣਾ ਹੋਵੇ ਤਾਂ ਗੇਅਰ ਲਿਫਟ ਕਰਾਂਗੇ ਕਾਲੀ ਕੈਸੀ ਡਾਕਟਰ ਹਰਸ਼ਬਲ ਸਿੰਘ ਢੋਢੀ ਸਾਹਿਬ ਆ ਬਹੁਤ ਕਾਬਿਲ ਡਾਕਟਰ ਆ ਅਸੀਂ ਕੱਲ ਹੀ ਉਹਦੇ ਨਾਲ ਗੱਲ ਕੀਤੀ ਸੀ ਬਟ ਉਹ ਕਹਿ ਰਹੇ ਕਿ ਹਜੇ ਉਹ ਸਟੇਟ ਹੈਡ ਹੀ ਆਰਡਰ ਦੀ ਅਗੇ ਬੈਟਸ ਕੇਅਰ ਲਿਫਟ ਕਰਾਂ ਦੀ ਕੰਡੀਸ਼ਨ ਹਾਂ ਜੀ ਉਹ ਕਹਿੰਦੇ ਇੱਥੇ ਬਹੁਤ ਬੈਸਟ ਟ੍ਰੀਟਮੈਂਟ ਦੇ ਰਿਹਾ ਬਹੁਤ ਕੇਅਰ ਕਰ ਰਹੇ ਆ ਤੇ ਹੁਣ ਵੀ ਡਾਕਟਰ ਸਾਹਿਬ ਆਪ ਆਏ ਸੀ ਜਿਹੜੇ ਬੀ ਡਾਕਟਰ ਸਾਹਿਬ ਆਲਰੇਡੀ ਦੱਸਿਆ ਕਿ ਜਿੱਦਾਂ ਕਿ ਕੱਲ ਨਾਲ ਉਹ ਕਹਿੰਦੇ ਕਿ ਸਾਨੂੰ ਵੀ ਗੁੱਡ ਸਾਈਡ ਮਿਲੇ ਆ ਸ਼ੁਕਰ ਹੈ ਮਾਲਕਾ ਡਾਕਟਰ ਸਾਹਿਬ ਨੂੰ ਅਸੀਂ ਜਿੱਦਾਂ ਮਿਲ ਕੇ ਆਏ ਆ ਔਰ ਉਹਨਾਂ ਨੇ ਦੱਸਿਆ ਵੀ ਕੱਲ ਨਾਲੋਂ ਕਾਫੀ ਬੈਟਰ ਆ ਮਤਲਬ ਕੱਲ ਜਿੱਦਾਂ ਕੋਈ ਵੀ ਉਹਨਾਂ ਨੇ ਕੋਈ ਰਿਸਪੌਂਸ ਨਹੀਂ ਦਿੱਤਾ ਹੁਣ ਅੱਜ ਕਾਫੀ ਬੈਟਰ ਹੋਇਆ ਕਿਉਂਕਿ ਉਹਨਾਂ ਦੇ ਬੀਪੀ ਚ ਬੀਪੀ ਚ ਸੁਧਾਰ ਹੋਇਆ ਆ ਔਰ ਉਹਨਾਂ ਨੇ ਜਿੱਦਾਂ ਆਪ ਸਾਹ ਲੈਣਾ ਸ਼ੁਰੂ ਕੀਤਾ ਆ ਤੇ ਇਹ ਆ ਵੀ ਕੱਲ੍ਹ ਨਾਲੋਂ ਕਾਫੀ ਬੈਟਰ ਆ ਸੋ ਸਾਰਿਆਂ ਨੂੰ ਬੇਨਤੀ ਆ ਕਿ ਤੁਸੀਂ ਅਰਦਾਸਾਂ ਬੇਨਤੀਆਂ ਕਰੋ ਕਿ ਡਾਕਟਰ ਸਾਹਿਬ ਨੇ ਵੀ ਇਹੀ ਕਿਹਾ ਕਿ ਤੁਸੀਂ ਅਰਦਾਸ ਕਰੋ ਅਰਦਾਸ ਬਹੁਤ ਪਾਵਰ ਆ ਔਰ ਬਹੁਤ ਬੈਸਟ ਟਰੀਟਮੈਂਟ ਦੇ ਰਹੇ ਸੋ ਸਾਡੀ ਇਹੋ ਦੁਆ ਹੈ ਕਿ ਕਿਉਂਕਿ ਅੱਜ ਬਹੁਤ ਪੋਜ਼ਿਟਿਵ ਕੀਤਾ ਉਹਨਾਂ ਨੇ ਕਿਉਂਕਿ ਕੱਲ ਜਿੱਦਾਂ ਅਸੀਂ ਸਾਰੇ ਹੀ ਸਾਡੇ ਕੋਲ ਆਪਸ ਵਿੱਚ ਵੀ ਗੱਲਬਾਤ ਕਰਨ ਲਈ ਕੋਈ ਹੈ ਨਹੀਂ ਸੀਗਾ ਕਿ ਅਸੀਂ ਮਨ ਲਿਕ ਲਾਂਗੇ ਜਾਂ ਕਿਸੇ ਨੂੰ ਕੀ ਕਵਾਂਗੇ ਅਸੀਂ ਆਪਸ ਵਿੱਚ ਵੀ ਨਹੀਂ ਸੀ ਬੋਲਦੇ ਪਰ ਅੱਜ ਹੁਣ ਜਿੱਦਾਂ ਅਸੀਂ ਡਾਕਟਰ ਸਾਹਿਬ ਕੋ ਉੱਪਰ ਮਿਲ ਕੇ ਆਏ ਆਂ ਰਾਜਵੀਰ ਨੂੰ ਹੀ ਦੇਖ ਕੇ ਆਏ ਮੈਂ ਤੇ ਡਾਕਟਰ ਸਾਹਿਬ ਨੇ ਕਾਫੀ ਪੋਜ਼ਿਟਿਵ ਕੀਤਾ ਆ ਸੋ ਮਾਲ ਕਿਰਪਾ ਕਰਨਾ ਅੱਜ ਦੁਬਾਰਾ ਇੱਕ ਵਾਰ ਉਹ ਸੀਟੀ ਸਕੈਨ ਸਾਰਾ ਕਰਨਗੇ ਤੇ ਮਿਲਲਾ ਦਾ ਵੀ ਅਰਦਾਸਾਂ ਕੰਮ ਕਰ ਰਹੀਆਂ ਲੋਕਾਂ ਦੀ ਬਿਲਕੁਲ ਬਿਲਕੁਲ ਤੁਸੀਂ ਹਸਪੀਟਲ ਜਦੋਂ ਸਵੇਰੇ ਆਏ ਹੋ ਤੁਸੀਂ ਇੱਕ ਵੀਡੀਓ ਵੀ ਸਾਂਝੀ ਕੀਤੀ ਕਿ ਜੀ ਫੇਕ ਖਬਰਾਂ ਫਨਾਈਆਂ ਜਾ ਰਹੀਆਂ ਨੇ ਜੀ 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 ਉਸ ਦੇ ਬਾਰੇ ਵੀ ਪਲੀਜ਼ ਉਹ ਇਹੀ ਸੀਗਾ ਕਿਉਂਕਿ ਦੇਖੋ ਮਿਲਲਾ ਦਾ ਕਿ ਬੜੀ ਜ਼ਰੂਰ ਤਾਂ ਸਾਨੂੰ ਆਪਾਂ ਨੂੰ ਕਿਉਂਕਿ ਉਹ ਬੜਾ ਵੱਡਾ ਇੱਕ ਕਲਾਕਾਰ ਆਰਟਿਸਟ ਆ ਇੱਕ ਬਾਹ ਦਾ ਪੁੱਤ ਆ ਬੱਚੇ ਆ ਉਹਦੇ ਸਾਰਾ ਪਰਿਵਾਰ ਤੇ ਬਿਲ ਲਦਾ ਕਿ ਕੋਈ ਐਸਾ ਵਿਲਾ ਹੋਣਾ ਚਾਹੀਦਾ ਵੀ ਜਿੱਥੇ ਤੁਸੀਂ ਆਪਣਾ ਸਵਾਰਥ ਛੱਡ ਕੇ ਮਤਲਬ ਇਹਨੂੰ ਹੀ ਖੜਦਾ ਕਹਿੰਦੇ ਆ ਹੋਰ ਖੜਦਾ ਮਤਲਬ ਇਹ ਨਹੀਂ ਕਿ ਤੁਸੀਂ ਹਰ ਜਗ੍ਹਾ ਵੀਜ਼ ਹੀ ਪਾ ਲਈ ਜਾਓ ਸੋ ਕਿਉਂਕਿ ਉਹ ਜਿਹੜਾ ਆਰ ਆਈ ਪੀ ਜਾਂ ਲੋਕ ਆਪਣੇ ਕੋਲੋਂ ਪੋਸਟਰ ਬਣਾ ਬਣਾ ਕੇ ਪਾਈ ਜਾ ਰਹੇ ਉਹ ਚੀਜ਼ਾਂ ਫਿਰ ਬਹੁਤ ਜ਼ਿਆਦਾ ਜਿਹੜੇ ਲੋਕ ਬਾਹਰ ਬੈਠੇ ਆ ਜਾਂ ਜਿਹੜੇ ਪਰਿਵਾਰਕ ਰਿਸ਼ਤੇਦਾਰ ਬਾਹਰ ਬੈਠੇ ਆ ਉਹਨਾਂ ਨੂੰ ਬਹੁਤ ਚੀਜ਼ਾਂ ਫਿਰ ਉਹ ਹਾਰਟ ਕਰਦੀਆਂ ਸੋ ਪਲੀਜ਼ ਬੇਨਤੀ ਆ ਜਿੱਦਾਂ ਅਸੀਂ ਥੋੜੀ ਅੰਦਰੋਂ ਹੀ ਹੋ ਕੇ ਆਏ ਸੋ ਕਾਫੀ ਬੈਟਰ ਆ ਜੇ ਤੁਸੀਂ ਅਰਦਾਸ ਬੇਨਤੀ ਸਾਰੇ ਰੱਖੋ ਤੁਹਾਡਾ ਵੀ ਬਹੁਤ ਧੰਨਵਾਦ ਸਾਰੇ ਇੱਕ ਖਬਰ ਮੋਰਿਸ ਕੇ ਸਾਹਮਣੇ ਆ ਰਹੀ ਸੀ ਜਿਸ ਵਿੱਚ ਕਹਿੰਸੀ ਕਿ ਕਲਾਕਾਰ ਸਾਰੇ ਇਹ ਵੀ ਨਿਰਨੇ ਲੈ ਰਹੇ ਕਿ ਅਗਰ ਕਿਸੇ ਬੈਟਰ ਟਰੀਟਮੈਂਟ ਦੇ ਲਈ ਕਿਸੇ ਹੋਰ ਸਿਟੀ ਤੇ ਲੈ ਕੇ ਜਾਣਾ ਹੋਵੇ ਤਾਂ ਗੇਅਰ ਲਿਫਟ ਕਰਾ ਲੈ ਕਾਲੀ ਕੈਸੀ ਡਾਕਟਰ ਹਰਸ਼ਬਲ ਸਿੰਘ ਥੋੜੀ ਸਾਹਿਬ ਆ ਬਹੁਤ ਕਾਬਿਲ ਡਾਕਟਰ ਆ ਅਸੀਂ ਕੱਲ ਹੀ ਉਹਦੇ ਨਾਲ ਗੱਲ ਕੀਤੀ ਸੀ ਬਟ ਉਹ ਕਹਿ ਰਹੇ ਕਿ ਹਜੇ ਉਹ ਸਟੇ ਮਤ ਹੈਡੀ ਆਰਡਰ ਦੀ ਹੋ ਜਾਵੇ। ਕੈਰ ਲਿਫਟ ਕਰਨ ਦੀ ਕੰਡੀਸ਼ਨ। ਹਾਂਜੀ ਉਹ ਕਹਿੰਦੇ ਇੱਥੇ ਬਹੁਤ ਬੈਸਟ ਟ੍ਰੀਟਮੈਂਟ ਦੇ ਰਿਹਾ ਬਹੁਤ ਕੇਅਰ ਕਰ ਰਹੇ ਆ। ਤੇ ਹੁਣ ਵੀ ਡਾਕਟਰ ਸਾਹਿਬ ਆਪ ਆਏ ਸੀਗੇ ਜਿਹੜੇ ਬੀਨ ਡਾਕਟਰ ਸਾਹਿਬ ਆਲਰੇਡੀ ਦੱਸਿਆ ਕਿ ਜਿੱਤਾ ਕੱਲ ਨਾਲ ਉਹ ਕਹਿੰਦੇ ਕਿ ਸਾਡੂ ਵੀ ਗੁੱਡ ਸਾਈਡ ਮਿਲੇ।